ਆ ਗਈ, ਆ ਗਈ।
ਕੀ ਬੰਦਾ ਕਰੇ, ਮੱਛਰ ਹੀ ਬੜਾ ਵਾ ਤੇ।
ਨਾ ਤੁਸੀਂ ਜੀ ਸਵੇਰ ਦੇ ਗਏ, ਸ਼ਾਮਾਂ ਪਾ ਆਏ ਜੇ, ਤੇ ਬੰਦਾ ਟਾਈਮ ਨਾਲ ਜਾਵੇ ਤੇ ਟਾਈਮ ਨਾਲ ਘਰ ਨੂੰ ਆ ਜੇ। ਮੱਛਰ ਤੇ ਫਿਰ ਆਪੇ ਹੁਣ ਅੱਖਾਂ 'ਚ ਪੈਣਾ ਹੀ ਆ।
ਮੇਰੀ ਗੱਲ ਸੁਣ ਲਾ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਆਉਂਦੇ ਲੁਤਰੋ ਚਲਾਉਣ ਲੱਗ ਪਈ ਆ, ਹੈਂ?
ਲੁਤਰੋ ਕਾਹਦੀ ਚਲਾਈ ਆ ਦੱਸ? ਆਪੇ ਤੁਸੀਂ ਕਹਿਣ ਡੇ ਮੱਛਰ ਬੜਾ ਵਾ। ਮੈਂ ਤੇ ਉਹ ਗੱਲ ਕਹੀ ਵੀ ਟਾਈਮ ਨਾਲ ਆ ਜਾਂਦੇ ਤੇ ਆਪੇ ਮੱਛਰ ਨਾ ਪੈਂਦਾ।
ਇਹ ਪੁੱਛਦਾ ਵੀ ਜਿਹੜੇ ਕੰਮ ਗਏ, ਕੰਮ ਹੋ ਗਿਆ ਵਾ, ਹੈਂ?
ਚੱਲ ਆ ਜਾਓ ਫਿਰ।
ਆ ਜਾਓ ਫਿਰ।
ਪੀ ਲਓ ਚਾਹ ਪਾਣੀ।
ਕੋਈ ਸਵਾਦ ਦੀ ਗੱਲ ਕਰੀ ਦੀ ਹੁੰਦੀ ਆ ਆਉਂਦਿਆਂ। ਪਾਣੀ ਦੇ ਘੁੱਟ ਕੁ।
ਕੋਈ ਨਹੀਂ, ਦਿੰਨੀ ਆ। ਆ ਲਓ ਪਾਣੀ।
ਆਏ ਸੀ ਫਿਰ?
ਆਹੋ, ਆਏ ਸੀਗੇ, ਤੁਹਾਨੂੰ ਉਡੀਕ ਉਡੀਕ ਕੇ ਗਏ ਆ। ਉਹ ਤਾਂ ਕਹਿਣ ਡੇ ਭਾਜੀ ਸਾਡੇ ਲਾਗੋਂ ਲੰਘੇ ਆ ਤੇ ਸਾਡੇ ਵੱਲ ਵੇਖਿਆ ਹੀ ਨਹੀਂ।
ਇੰਨੀ ਦੁਨੀਆ ਲੰਘਦੀ ਆ ਤੇ ਕਿਸੇ ਦੇ ਮੱਥੇ ਤੇ ਲਿਖਿਆ ਹੁੰਦਾ ਵੀ ਇਹ ਫਲਾਣਾ ਬੰਦਾ ਵਾ, ਹੈਂ?
ਲੈ ਦੱਸ, ਆਪਣਿਆਂ ਦੀ ਪਛਾਣ ਆ ਹੀ ਜਾਂਦੀ ਆ।
ਓਏ ਅੱਜ ਕੱਲ੍ਹ ਲੋਕਾਂ ਦੇ ਮੂੰਹ ਸਿਰ ਬੱਧਾ ਹੁੰਦਾ ਮੱਛਰ ਦਾ ਕਰਕੇ, ਸਮਝੀ ਗੱਲ? 3500 ਦੁਨੀਆ ਲਾਗੋਂ ਲੰਘਦੀ ਆ, ਇਹਦਾ ਮਤਲਬ ਸਾਰੇ ਮੇਰੇ ਰਿਸ਼ਤੇਦਾਰ ਹੀ ਆ।
ਐਡੇ ਔਖੜੇ ਕਿਉਂ ਫਿਰਨ ਡੇ ਜੇ? ਚਾਹ ਬਣਾਵਾਂ?
ਖੜੇ ਫਿਰਨ ਡੇ ਸੀ। ਜਾਪਦੀ ਗੱਲ ਕਾਰਵਾਈ ਹੋਈ ਆ ਕੋਈ।
ਕਾਹਦੀ ਕਾਰਵਾਈ ਆ?
ਵੇਖਾਂ ਬਾਨਾ ਆਉਂਦੀ ਆ। ਕੀ ਕੀਤਾ ਇਹ ਕੋ ਮਗਰੋਂ?
ਉਹ ਕੁਛ ਨਹੀਂ ਕੀਤਾ, ਮੈਂ ਕੀ ਕਰਨਾ ਸੀਗਾ? ਬਿਸਕੁਟਾਂ ਨਾਲ ਮੈਂ ਚਾਹ ਪਿਆਲਤੀ ਉਹਨਾਂ ਨੂੰ।
ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ। ਜਿਹੜੀ ਗੱਲ ਆ ਨਾ ਸੱਚੀ ਤੇ ਸੱਚ ਬੋਲ।
ਸੱਚ ਹੀ ਬੋਲਣ ਡਈ ਆ। ਬਿਸਕੁਟ ਰੱਖ ਕੇ ਚਾਹ ਪਿਆਲਤੀ, ਤੁਸੀਂ ਵੇਖ ਲਓ, ਲੱਭ ਲਓ ਜੇ ਕਿਤੇ ਮੈਂ ਪਕੌੜਾ ਕੱਢਿਆ ਕੋਈ ਤੇ।
ਉਹ ਮੈਨੂੰ ਪਤਾ ਤੂੰ ਜਿੱਡੀ ਤੇਜ਼ ਵਾ ਨਾ, ਤੂੰ ਤੇ ਖੋਰ ਖੋਜਾ ਮੈਂ ਬਣਾ ਛੜਿਆ ਇੱਥੇ।
ਐਵੇਂ ਮਟਾ ਛੜਿਆ ਵਾ? ਹੱਦ ਹੋ ਗਈ ਤੁਹਾਡੇ। ਨਹੀਂ ਤੁਸੀਂ ਗਏ ਕਿਉਂ ਸੀ? ਘਰੇ ਰਹਿੰਦੇ, ਮੇਰੀ ਰਾਖੀ ਕਰਦੇ ਤੁਸੀਂ।
ਤੇ ਮੈਨੂੰ ਕੰਮ ਕੋਈ ਨਹੀਂ, ਉਹਨਾਂ ਦਾ ਸਰਾਣੇ ਚੜ ਕੇ ਬੈਠਾ ਰਹਿੰਦਾ ਹੈ। ਮੈਂ ਜਦੋਂ ਜਾਣਾ ਮੇਰੇ ਲਾਗੇ ਕਿੰਨਾ ਕੁ ਬਹਿੰਦਾ ਕੋਈ?
ਕਿੰਨੀ ਤੰਗੀ ਹੋਣ ਡਈ ਹੈ ਨਾ ਤੁਹਾਨੂੰ ਮੇਰੀ ਭੈਣ ਆਉਣ ਤੇ। ਤੁਹਾਡੀ ਭੈਣ ਆਣ ਕੇ ਚਾਰ ਚਾਰ ਦਿਨ ਇੱਥੇ ਰਹਿ ਜਾਂਦੀ ਆ ਤੇ ਮੇਰੀ 2 ਘੰਟੇ ਬਰਦਾਸ਼ਤ ਨਹੀਂ।
ਤੇ ਤੂੰ ਵੀ ਰੱਖ ਲੈਣਾ ਸੀ।
ਰੱਖ ਲੈਣਾ।
ਭਾਜੀ ਸਾਵੀਂ ਹੋਈ ਦੀ ਹੈ।
ਵਿਹਲੀ ਨੀ ਗੀ ਉਹ ਤੁਹਾਡੀ ਭੈਣ ਵਾਂਗੂ।
ਵਿਹਲੀ ਨੀ ਗੀ, ਉਹ ਵੀ ਨੀ ਗੀ ਵਿਹਲੀ। ਕਿੱਡੀ ਛੇਤੀ ਭੈਣ ਦਾ ਮਿਹਣਾ ਮਾਰਦੀ ਆ ਮੈਨੂੰ।
ਤੇ ਮਾਰਨਾ ਨਹੀਂ?
ਉਹ ਸਵਾਦ ਦੀ ਗੱਲ ਕਰਿਆ ਕਰ, ਅੱਧ ਬਲੇਟ ਹੋ ਗਈ ਆ।
ਨਹੀਂ, ਜਦੋਂ ਤੁਹਾਨੂੰ ਮੇਰੇ ਭੈਣ ਭਰਾ ਨਹੀਂ ਚੰਗੇ ਲੱਗਦੇ ਤੇ ਫਿਰ ਓਨੇ ਕੁ ਮੈਨੂੰ ਤੁਹਾਡੇ ਚੰਗੇ ਲੱਗਣੇ ਆ?
ਮੇਰੀ ਗੱਲ ਸੁਣ, ਬੀਜੀ ਕਿੱਥੇ ਆ?
ਬੈੱਡ ਤੇ ਹੀ ਆ ਕਿ ਹੋਰ ਬੀਜੀ ਨੇ ਕੀ ਕਰਨਾ ਵਾ? ਮੈਂ ਬੀਜੀ ਨੂੰ ਕਿਹੜਾ ਕੰਮ ਲਾਇਆ ਵਾ?
ਵੀ ਉਹਨੂੰ ਕੋਈ ਸਵੇਰ ਦਾ ਚਾਹ ਪਾਣੀ ਪੁੱਛਿਆ ਵਾ ਕਿ ਨਹੀਂ?
ਤੇ ਅੱਗੇ ਕੌਣ ਪੁੱਛਣ ਬਾਹਰੋਂ ਆਉਂਦਾ ਹੁੰਦਾ ਕੋਈ? ਜੇ ਇੰਨੀ ਬੇਵਿਸ਼ਵਾਸੀ ਆ ਤੇ ਨਾ ਜਾਇਆ ਕਰੋ ਛੱਡ ਕੇ ਆਪਣੀ ਮਾਂ ਨੂੰ।
ਨਾ ਜਾਇਆ ਕਰੋ ਇੱਥੇ। ਮੈਨੂੰ ਤੇਰੀ ਕਰਤੂਤ ਦਾ ਪਤਾ ਵਾ ਨਾ, ਜਿਹੜੀ ਆ ਘੋਲਦੀ ਫਿਰਦੀ ਆ ਤੂੰ। ਕਰਦੀ ਕੀ ਫਿਰਦੀ ਆ, ਮੂੰਹ ਵੇਖ ਹੁਣ ਇਹਦਾ।
ਵੇਖੋ ਮਾਂ ਦਾ ਇਹ। ਕਿਉਂ ਕਹਿੰਦੇ ਨੇ ਛੱਡ ਕੇ ਲਾਗੇ ਰਿਹਾ ਕਰੋ 24 ਘੰਟੇ। ਕਦੀ ਚਾਹ ਦੇ ਦਿੱਤੀ, ਕਦੀ ਦੁੱਧ ਦੇ ਦਿੱਤਾ। ਹੈਂ?
ਕੰਮ ਹੀ ਇਹੋ ਵਾ। ਮੇਰੇ ਕੋਲ ਯਕੀਨ ਆਉਣਾ ਨਹੀਂ ਸਾਰੀ ਉਮਰ, ਭਾਵੇਂ ਮੈਂ ਜਿੰਨੀ ਮਰਜ਼ੀ ਚੰਗੀ ਬਣ ਕੇ ਦੱਸਦਾ ਤੁਹਾਨੂੰ। ਕੋਈ ਗੱਲ ਨਹੀਂ, ਕਰੀ ਜਾਓ ਜੋ ਕਰਨਾ ਵਾ। ਮੈਂ ਵੀ ਬਥੇਰਾ ਕੁਝ ਵੇਖ ਲਿਆ, ਹੁਣ ਮੈਂ ਨਹੀਂ ਰਹਿਣਾ ਸਾਰੀ ਹੈਗੀ। ਮੈਂ ਨਹੀਂ ਹੁਣ ਚੰਗੀ ਹੋ ਸਕਦੀ। ਹੁਣ ਵੇਖਾਂ, ਜਾ ਕੇ ਮਾਂ ਦੇ ਕੋਲ ਕਰੂੰਗਾ ਨਾ ਮਿੱਠੀਆਂ ਮਿੱਠੀਆਂ, ਤੇ ਮਾਂ ਵੀ ਦੱਸੂਗੀ ਗਾੜੀ ਸਵਾਰ ਸਵਾਰ ਕੇ ਵੀ ਭੈਣ ਇਹਦੀ ਆਈ ਸੀ। ਹੁਣ ਇਹ ਵੀ ਦੱਸ ਦੇਣਾ ਕਿ ਮੈਨੂੰ ਮਿਲ ਕੇ ਹੀ ਗਈ, ਤੇ ਭਾਂਡਾ ਕੁੰਡਾ ਫਿਰ ਮੇਰੇ ਸਿਰ ਤੇ ਭੱਜਣਾ। ਮੈਂ ਦੱਸ ਕੀ ਕਰਾਂ।
ਹੋਰ ਸੁਣਾ ਬੀਬੀ, ਕੀ ਹਾਲ ਆ? ਠੀਕ ਆ ਹੁਣ?
ਹਾਂ, ਚੰਗਾ ਪੁੱਤ, ਠੀਕ ਵਾ।
ਚਲੋ ਠੀਕ ਜੇ ਇਸ ਤਰ੍ਹਾਂ ਵਾ, ਮੇਰਾ ਵੀ ਠੀਕ ਵਾ।
ਅੱਛਾ।
ਤੇ ਫਿਕਰ ਨਾ ਕਰ, ਮੈਂ ਦਵਾਈ ਲੈ ਆਂਦੀ ਆ, ਬੜੀ ਮੁੱਕੀ ਸੀ ਨਾ।
ਅੱਛਾ।
ਆਹੋ।
ਚਲੋ ਵਧੀਆ ਕੀਤਾ ਈ ਪੁੱਤ।
ਡਾਕਟਰ ਕਹਿੰਦਾ ਕੋਈ ਗੱਲ ਨਹੀਂ, ਦੋ ਚਾਰ ਵਾਰੀ ਹੋਰ ਖਾਣੀ ਪੈਣੀ ਆ ਤੇ ਕੋਈ ਗੱਲ ਨਹੀਂ, ਬਸ ਕਾਇਮ ਹੋ ਜਾਣਾ ਮਾਤਾ ਨੇ।
ਹਾਂ, ਨਹੀਂ, ਮੈਨੂੰ ਫਰਕ ਵਾ ਪੁੱਤ ਬੜਾ ਅੱਗੇ ਨਾਲੋਂ।
ਆਹੋ।
ਮੈਂ ਠੀਕ ਵਾਂ।
ਅੱਗੇ ਨਾਲੋਂ ਚਿਹਰਾ ਵੀ ਠੀਕ ਹੋ ਗਿਆ ਵਾ।
ਠੀਕ ਵਾ ਅੱਗੇ ਨਾਲੋਂ, ਦਵਾਈ ਨੇ ਬੜਾ ਫਰਕ ਪਾਇਆ ਵਾ।
ਅੱਜ ਫਿਰ ਆਏ ਘਰ ਪ੍ਰਾਹੁਣੇ?
ਆਹੋ, ਪ੍ਰਾਹੁਣੇ ਆਏ ਸੀ, ਭੈਣ ਭਣਵਈਆ ਉਹਦੇ।
ਅੱਛਾ।
ਤੇ ਮੇਰੇ ਵੱਲ ਤੇ ਕੋਈ ਆਇਆ ਨਹੀਂ, ਮੈਂ ਤੇ ਇੱਥੇ ਸਾਹਮਣੇ ਬੈਠੀ ਹਾਂ ਤੇ ਉੱਥੇ ਫਿਰ ਫੁਰ ਕੇ ਲੂਬੀ ਚ ਤੇ ਮੁੜ ਕੇ ਚਾਹ ਪਾਣੀ ਬਣਾ ਲਿਆ, ਇਹਨੇ ਪਕੌੜੇ ਪਕਾੜੇ ਕੱਢ ਲਏ।
ਪਕੌੜੇ ਕੱਢੇ ਸੀ ਇਹਨੇ?
ਹੋਰ, ਪਕੌੜੇ ਕੱਢੇ ਤੇ ਫੇਰ ਉਹ ਸਾਹਮਣੇ ਜਾ ਕੇ ਤੇ ਉੱਥੇ ਬਹਿ ਗਏ ਸਾਰੇ ਜਣੇ।
ਭਲਾ ਹੋ ਜੇ
ਉੱਥੇ ਵੀ ਚਾਹ ਪਾਣੀ ਪੀਤਾ, ਮਾਰ ਗੱਲਾਂ ਮਾਰਨ, ਹੱਸਣ ਖੇਡਣ ਕਈ ਕੁਛ। ਤੇ ਇਹ ਨਹੀਂ ਆਖਿਆ ਵੀ ਚਲੋ ਜਾ ਕੇ ਅਸੀਂ ਉਹਨੂੰ ਵੀ, ਮਾਤਾ ਨੂੰ ਮਿਲੀਏ, ਰਾਜੀ ਬਾਜੀ ਪੁੱਛੀਏ, ਤੇ ਕੋਈ ਗੱਲ ਹੀ ਨਹੀਂ, ਉਹਨਾਂ ਧਿਆਨ ਹੀ ਨਹੀਂ ਦਿੱਤਾ ਮੇਰੇ ਵੱਲ। ਕੀ ਹੈ, ਜੇ ਕੋਈ ਮਤਲਬ ਬੰਦਾ ਮੰਜੀ ਤੇ ਪੈ ਜਾਂਦਾ ਤੇ ਉਹਨੂੰ ਕਵਾਉਣਾ ਹੀ ਨਹੀਂ ਰਿਸ਼ਤੇਦਾਰਾਂ ਨੇ।
ਬੀਬੀ, ਦੱਸਾਂ ਕੀ ਗੱਲ ਵਾ, ਅੱਜ ਉਹ ਵਾਧਾ ਕਰ ਗਈ ਆ ਨਾ, ਕੱਲ ਨੂੰ ਜਦੋਂ ਅਸੀਂ ਕਿਤੇ ਗਏ ਨਾ, ਅਸੀਂ ਨਾ ਕਿਸੇ ਨੂੰ ਪੁੱਛਿਆ ਤੇ ਫਿਰ ਸਿਰ 'ਚ ਵਥੜਾ ਮਾਰਨੀਆਂ ਵਾ।
ਹਾਂ। ਹਾਂ। ਹਾਂ।
ਠੀਕ ਨੀ? ਇਹ ਮੇਰਾ ਸੱਸ ਸਹੁਰਾ ਵਾਧੂ ਹੀ, ਐਉਂ ਆ ਜਾਉਂ ਆ, ਹੈਂ। ਇਹ ਤੇ ਹੱਥ ਨੂੰ ਹੱਥ ਹੀ ਆ, ਹੈਂ।
ਫੇਰ ਕਹਿਣਾ। ਫੇਰ ਕਹਿਣਾ ਨਾ, ਹੁਣ ਨਹੀਂ ਪਤਾ ਵੀ ਉਹਦਾ ਮਾਂ ਪਿਓ ਵਾਧੂ ਆ।
ਮੈਂ ਤਾਂ ਕਹਿਣ ਡਿਆ ਜਿਹੋ ਜਿਹਾ ਦਿਮਾਗ ਖੋਤਾ ਇਹਦਾ, ਇਹੋ ਜਿਹਾ ਉਹਦਾ ਭੈਣ ਦਾ ਵਾ, ਹੈਂ।
ਏਦਾਂ
ਕੀ ਬੁਲਾਇਆ ਕੋਈ ਬੰਦੇ ਦੀ ਘਟ ਜਾਂਦਾ ਕੁਛ?
ਏਦਾਂ ਦੀਆਂ ਹੀ ਆ ਦੋਵੇਂ ਭੈਣਾਂ, ਇੱਕੋ ਜਿਹੀਆਂ ਹੀ ਨੇ, ਤੂੰ ਜਾਣਦੇ ਇਹਨਾਂ ਦੀਆਂ ਗੱਲਾਂ।
ਆ ਤਾਂ ਨਾ ਹੱਦ ਹੋਈ ਆ, ਤਾਂ ਨਾਲ ਵੀ ਦਿਮਾਗ ਖਰਾਬ ਕਰਨ ਵਾਲੀਆਂ ਗੱਲਾਂ।
ਨਹੀਂ। ਜੇ ਉਹ ਭੈਣ ਤੇਰੀ ਆਈ ਸੀ ਤੇ ਉਹਦੇ ਗਾੜੀ ਸੜੀ ਜੀਆਂ ਅੰਤਰੀਆਂ ਫੁੱਲਵੜੀਆਂ ਕੱਢ ਕੇ ਤੇ ਰੱਖਤੀਆਂ ਗਾੜੀ, ਤੇ ਆਪਣੀ ਭੈਣ ਦੀ ਵਾਰੀ ਕਿੱਦਾਂ ਮਾਰ ਬਰਫੀ ਮੰਗਾਈ, ਫੇਰ ਇਹਨੇ ਪਕੌੜੇ ਕੱਢੇ, ਕਿੰਨਾ ਕੁਛ ਉਹਦੇ ਗਾੜੀ ਰੱਖਿਆ ਤੇ ਫੇਰ ਚਾਹ ਪਿਆਲੀ ਭੈਣ ਭਣਵਈਏ ਨੂੰ।
ਬੀਬੀ, ਦੱਸਾਂ ਕੀ ਗੱਲ ਵਾ, ਫੇਰ ਆਂਦੇ ਆ ਆਉਂ ਆ ਤੇ ਜਾਊਂ ਆ। ਇਹ ਜਿਹੜੀਆਂ ਤਰੇੜਾਂ ਵਾ, ਇਹ ਮਿਟਦੀਆਂ ਹੁੰਦੀਆਂ ਵਾ, ਹੈਂ?
ਉਹੀ ਗੱਲ ਵਾ ਨਾ।
ਠੀਕ ਨੀ? ਆਪਣੇ ਨੂੰ ਚੰਗਾ ਚੋਖਾ ਤੇ ਦੂਜੇ ਨੂੰ ਕਹਿਣਾ ਵੀ ਤੈਨੂੰ ਮਾਰ ਹੀ ਦੇਣਾ ਵਾ, ਹੈਂ?
ਆਹ।
ਇਹ ਥੋੜੀ ਗੱਲ ਬਣਦੀ ਆ।
ਈਰਖਾ ਕਰਦੀਆਂ ਨੇ।
ਉਹੋ ਤੇ ਗੱਲ ਵਾ, ਜੇ ਬੰਦਾ ਫਾਹੇ ਲੱਗਾ ਕਿਤੇ ਚਲੀ ਗਿਆ ਵਾ ਕਿਤੇ ਕੰਮ ਆ, ਇਹਦਾ ਮਤਲਬ ਥੋੜਾ ਮਗਰੋਂ ਵੀ ਇਤਰਾ ਕਰੋ ਬੰਦਾ ਵਾਧੇ ਕਰੀ ਜਾਏ।
ਭਰਾਵਾ, ਕੌਣ ਆਖੇ ਇਹਨਾਂ ਨੂੰ, ਹੁਣ ਉਹਨਾਂ ਦੀ ਚੱਲਦੀਆਂ ਨੇ, ਜਿੱਦਾਂ ਮਰਜ਼ੀ ਕਰਨ।
ਉਹ ਬੀਬੀ, ਚੱਲਦੀਆਂ ਚੁਲਦੀਆਂ ਕਾਹਦੀਆਂ ਵਾ, ਅੱਜ ਚੱਲਣ ਡੀਆਂ ਵਾ, ਕੱਲ ਨੂੰ ਨੋਵਾਂ ਇਹਦੀਆਂ ਵੀ ਆਉਣੀਆਂ ਹੀ ਆ, ਹੈਂ?
ਉਹ ਤਾਂ ਫੇਰ ਹੀ ਪਤਾ
ਤੇ ਮੁੜ ਕੇ ਮੇਰੇ ਦੁਆਲੇ ਹੋਇਆ ਕਰਨਾ, ਮੈਨੂੰ ਕੋਈ ਪੁੱਛਦਾ ਨਹੀਂ, ਆਉਂ ਨਹੀਂ ਕਰਦਾ ਤੇ ਆਉਂ ਨਹੀਂ ਕਰਦਾ।
ਆਹ, ਫੇਰ ਕਹਿਣਾ ਨਾ।
ਉਹੋ ਤੇ ਗੱਲ ਵਾ ਨਾ, ਇਹ ਤੇ ਹੱਥ ਨੂੰ ਹੱਥ ਵਾ, ਜਿਸ ਤਰ੍ਹਾਂ ਦਾ ਬੀਜਾਂਗੇ ਉਹੋ ਜਿਹਾ ਵੱਢ ਲਾਂਗੇ।
ਉਹੋ ਜਿਹਾ ਵੱਢਣਾ ਵਾ।
ਠੀਕ ਨੀ?
ਆਹ। ਇਹ ਗੱਲ ਨਹੀਂ ਸੋਚਦੀਆਂ ਅੱਜ ਕੱਲ ਦੀਆਂ, ਆਂਦੀਆਂ ਨੇ ਵੀ ਅਸੀਂ ਸਦਾ ਏਦਾਂ ਹੀ ਰਹਿਣਾ ਖਰਿਆ, ਸਾਡੇ ਤੇ ਇਹ ਟਾਈਮ ਆਉਣਾ ਹੀ ਨਹੀਂਗਾ।
ਉਹੋ ਤੇ ਗੱਲ ਵਾ ਨਾ।
ਹਾਂ।
ਤੇ ਬੀਬੀ, ਇਹ ਤੇ ਕੁਦਰਤ ਦਾ ਹੱਥ ਵਸ ਵਾ, ਕੀ ਪਤਾ ਕਦੋਂ ਕੜੀਕੀ ਲੱਗ ਜਾਣੀ ਆ ਬੰਦੇ ਨੂੰ। ਚੰਗੇ ਭਲੇ ਬੰਦੇ ਦੁਨੀਆ ਤੇ ਤੁਰੇ ਫਿਰਦੇ ਆ ਤੇ ਮੰਜਿਆਂ ਤੇ ਪਏ ਆ।
ਹਾਂ, ਚਲੋ ਅਸੀਂ ਤੇ ਪੁੱਤ ਫੇਰ
ਘੜੀ ਦਾ ਪਤਾ ਨਹੀਂ ਤਾਈ ਜੀ, ਤਾਈ ਜੀ।
ਠੀਕ ਆ ਹੈ, ਰੱਬ ਨੂੰ ਜਾਣ ਦੇਣੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਪਰ ਹੁਣ ਸਮਝਾਵੇ ਕਿਹੜਾ?
ਪੁੱਤ, ਇਹ ਗੱਲ ਤੇ ਆਪ ਹੀ ਸੋਚੇ ਬੰਦਾ ਤੇ ਸੋਚੇ, ਇਹ ਕਿਹੜੀਆਂ ਨਿਆਣੀਆਂ ਨੇ, ਸਭ ਕੁਛ ਪਤਾ ਇਹਨਾਂ ਨੂੰ। ਆਪਣੇ ਭੈਣ ਭਰਾ ਸਾਂਭਣ ਦਾ ਵੀ ਪਤਾ ਵਾ, ਜਿਹੜੇ ਘਰ ਵਾਲੇ ਦੇ ਭੈਣ ਭਰਾ ਉਹਨਾਂ ਦਾ ਵੀ ਇਹਨਾਂ ਨੂੰ ਪਤਾ ਵੀ ਉਹਨਾਂ ਨਾਲ ਈਰਖਾ ਕਰਨੀ ਆ। ਇਹ ਤੂੰ ਜਾਣਦੇ ਗੱਲਾਂ ਇਹਨਾਂ ਦੀਆਂ।
ਉਹ ਬੀਬੀ ਕੋ ਘੜੀ ਦੀ ਘੜੀ ਇੱਕ ਦਿਨ ਆ ਗਿਆ, ਕੋਈ ਦੋ ਦਿਨ ਆ ਗਿਆ, ਇੱਥੇ ਕੋਈ ਉਮਰਾਂ ਤੇ ਹੀ ਆਉਂਦਾ ਵਾ ਹੈ। ਉਹ ਬੰਦਾ ਕਿਨੂੰ ਹੱਸ ਕੇ ਕਵਾਵੇ, ਹੱਸ ਕੇ ਬੁਲਾਵੇ ਤੇ ਗੱਲ ਹੀ ਕੋਈ ਨਹੀਂ ਹੁੰਦੀ। ਪਰ ਉਹ ਤੇ ਦਿਮਾਗ ਦੀਆਂ ਕਮੀਆਂ ਨੇ ਇੱਥੇ ਤੇ।
ਇਹੋ ਤੇ ਗੱਲ ਇਹੋ ਤੇ ਪੁੱਤ ਗੱਲ ਆ, ਜੇ ਇੰਨੀ ਗੱਲ ਸੋਚਣ ਤੇ ਫਿਰ ਤੇ ਘਾਟਾ ਹੀ ਕੋਈ ਨਹੀਂ।
ਰੋਟੀ ਰਾਟੀ ਖਾਧੀ ਆ?
ਖਾਧੀ ਆ ਰੋਟੀ ਤੇ ਦਿੱਤੀ ਸੀ ਮੈਨੂੰ।
ਅੱਛਾ ਅੱਛਾ।
ਹਾਂ, ਚਾਹ ਦਾ ਕੱਪ ਇੱਕ ਫੋਕਾ ਫੜਾ ਗਈ ਸੀ ਮੈਨੂੰ, ਲੈ ਤੂੰ ਵੀ ਬੀਬੀ ਚਾਹ ਪੀ ਲਾ। ਮੈਂ ਕੋਈ ਨਹੀਂ ਪੀ ਲਾਂਗੀ, ਤੂੰ ਪਿਆਲ ਪ੍ਰਾਹੁਣਿਆਂ ਨੂੰ।
ਚੱਲ ਕੋਈ ਨਹੀਂ, ਹੁਣ ਮੈਂ ਆ ਗਿਆ, ਕੋਈ ਗੱਲ ਨਹੀਂ, ਮੈਂ ਦਿੰਦਾ ਦਵਾਈ ਦੂਈ ਤੁਹਾਨੂੰ ਹੈ ਤੇ ਕੋਈ ਗੱਲ ਨਹੀਂ।
ਹਾਂ, ਆਹੋ
ਤੇ ਡਾਕਟਰਾਂ ਦਾ ਹੀ ਮਾੜਾ ਜਿਹਾ ਨਾ ਵਿਹੜੇ 'ਚ ਫਿਰਿਆ ਕਰਨ ਬੀਜੀ ਵੀ।
ਠੀਕ ਆ।
ਆਹੋ ਹੈ, ਚੱਲ ਮਾੜੀ ਮੋਟੀ ਲੱਤਾਂ 'ਚ ਜਾਨ ਫਿਰੂਗੀ ਤੇ ਤੁਰ ਪਓਗੇ।
ਹਾਂ, ਨਹੀਂ ਫਿਰਿਆ ਕਰੂੰਗੀ ਹੁਣ ਪੁੱਤ, ਹੁਣ ਨਾ ਮੈਨੂੰ ਫਰਕ ਵਾ।
ਠੀਕ ਨੀ? ਆਹੋ, ਇਹ ਤੇ ਹੈਗਾ ਵਾ ਵੀ ਹੁਣ ਨਾ ਮਾੜੀ ਮੋਟੀ ਸੈਰ ਸੂਰ ਵਿਹੜੇ 'ਚ ਕਿਸੇ ਦੀ ਨਾਲ ਕਿਸੇ ਨਿਆਣੇ ਨੂੰ ਲੈ ਲਿਆ ਹੈ।
ਆਹੋ, ਨਹੀਂ ਕੋਈ ਨਹੀਂ, ਇੰਨਾ ਕੁ ਫਿਰਿਆ ਤੁਰਿਆ ਕਰਾਂਗੀ, ਫਰਕ ਵਾ ਹੁਣ ਮੈਨੂੰ।
ਆਹੋ,
ਹਾਂ, ਚਲੋ ਤੇਰਾ ਭਲਾ ਹੋਏ ਭਰਾਵਾ, ਜਿਹੜੀ ਦਵਾਈ ਮੈਨੂੰ ਚੰਗੀ ਲਿਆਤੀ ਤੇ ਮੈਂ ਠੀਕ ਹੋ ਗਈ।
ਚਲੋ ਠੀਕ ਆ ਫਿਰ ਹੈਂ, ਚੰਗਾ ਫਿਰ ਮੈਂ ਕਰ ਮੈਂ ਉਹ ਚੱਲ ਬੀਬੀ, ਤੇਰਾ ਹੀ ਆ ਸਭ ਕੁਛ ਹੈ।
ਜੀਂਦੇ ਰਹੋ, ਵਾਹਿਗੁਰੂ ਭਲਾ ਕਰੇ।
ਆਹੋ, ਕੋਈ ਗੱਲ ਨਹੀਂ ਆ, ਹੁਣ ਕੀ ਕਰਨਾ ਫਿਰ ਜੋ ਟੱਬਰ ਗੰਦਾ ਪੱਲੇ ਪੈ ਜੇ ਤੇ।
ਚਲੋ ਕੋਈ ਨਹੀਂ, ਬੱਚੇ ਚੰਗੇ ਨੇ, ਤੂੰ ਚੰਗਾ ਵਾ।
ਆਹ ਉਹ ਸਭ ਉਹ ਨਾਲ ਵੇਖ ਵੇਖ ਤੇ ਮੇਰਾ ਟਾਈਮ ਪਾਸ ਹੁੰਦਾ ਜਾਂਦਾ ਵਾ, ਨਹੀਂ ਤਾਂ ਇੱਥੇ ਇੱਕ ਮਿੰਟ ਖਲੋਣ ਨੂੰ ਜੀ ਨਹੀਂ ਕਰਦਾ।
ਹਾਂ, ਕਰਦੀ ਹੈ ਜੋ ਕਰਦੀ ਹੈ, ਜੋ ਕਰਦੀ ਰਹਿਣ ਦੇ।
ਆਹੋ, ਚੱਲ ਠੀਕ ਹੈ ਬੀਬੀ ਹੈਂ, ਆ ਬਹਿ ਬਹਿ ਤੂੰ ਰਮਾਨ ਨਾਲ, ਕੋਈ ਗੱਲ ਨਹੀਂ।
ਚਲੋ ਜਦੋਂ ਮੇਰੇ ਪੋਤੇ ਚੰਗੇ, ਪੁੱਤ ਚੰਗਾ, ਮੈਨੂੰ ਹੋਰ ਮੈਨੂੰ ਕੀ ਚਾਹੀਦਾ ਵਾ। ਨਹੀਂ ਕਰਦੀ ਤੇ ਨਾ ਕਰੇ ਉਹ ਜਾਣ, ਮੇਰੇ ਪੁੱਤ ਤੇ ਪੋਤੇ ਤੇ ਕਰਦੇ ਹੀ ਆ ਨਾ, ਬਥੇਰਾ ਕਰਦੇ ਆ ਮੇਰਾ, ਸੇਵਾ ਕਰਦੇ ਆ ਬਥੇਰੀ, ਰੋਟੀ ਪੁੱਛਦੇ, ਪਾਣੀ ਪੁੱਛਦੇ, ਇਹੋ ਹੀ ਹੁੰਦਾ। ਚਲੋ ਮਹਾਰਾਜ ਤੰਦਰੁਸਤੀ ਬਖਸ਼ੇ ਇਹਨਾਂ ਨੂੰ।
ਵੇਖਾਂ ਮਾਂ ਨਾਲ ਕਿੱਦਾਂ ਮਿਣਨ ਮਿਣਨ ਲਾਈ ਆ ਹੁਣ। ਹੁਣ ਮਾਂ ਨੇ ਵੀ ਨਾ ਐ ਸਾਰੀਆਂ ਗੱਲਾਂ ਦੱਸਣੀਆਂ ਵਾਂ, ਪੂਰੀ ਪੱਟੀ ਚਾੜਨੀ ਆ ਹੁਣ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਬੂਹਾ ਹੀ ਢੋ ਦੇਣਾ ਚਾਹੀਦਾ ਸੀਗਾ। ਇਹ ਇੱਕ ਇੱਕ ਗੱਲ ਹੁਣ ਉਹਦੇ ਕੰਨ 'ਚ ਪਾਉਣ ਡਈ ਆ। ਚੱਲ ਕੋਈ ਨਹੀਂ, ਵੇਖੀ ਜਾਊਗੀ ਹੁਣ।
ਮੇਰੀ ਗੱਲ ਸੁਣ, ਕਰਤੀ ਨਾ ਗੱਲ ਉਹੀ ਜਿਹਦਾ ਮੈਨੂੰ ਡਰ ਸੀ ਹੈਂ।
ਹਾਏ ਹਾਏ, ਹੁਣ ਕੀ ਕਰਤਾ ਮੈਂ?
ਪਤਾ ਤੈਨੂੰ ਸਾਰਾ ਜੋ ਤੂੰ ਕੀਤਾ ਵਾ।
ਮੈਂ ਕੀ ਕੀਤਾ ਵਾ?
ਮੇਰੀ ਸੁਣ ਲੈ ਗੱਲ, ਜਦੋਂ ਕੱਲ ਨੂੰ ਇਹ ਮੈਂ ਨਾ ਕਿਸੇ ਨੂੰ ਕਵਾਇਆ ਤੇ ਫਿਰ ਤੈਨੂੰ ਚੜਨਾ ਵਟ।
ਅੱਛਾ, ਕਵਾਉਣ ਦੀ ਗੱਲ ਕਰਨ ਡਏ ਜੇ?
ਮੇਰੀ ਮਾਂ ਏਡੀ ਵਾਧੂ ਸੀ ਹੈਂ।
ਉਹ ਮੈਂ ਦੱਸਣੀ ਆ ਤੁਹਾਨੂੰ, ਹੌਸਲਾ ਵੀ ਕਰਿਆ ਕਰੋ। ਉਹ ਪ੍ਰਭ ਵਿਚਾਰੀ ਤੇ ਦੋ ਵਾਰੀ ਗਈ ਏ ਮਿਲਣ, ਪਰ ਮਾਤਾ ਤੁਹਾਨੂੰ ਪਤਾ ਦਵਾਈ ਖਾ ਕੇ ਘੁੱਕੀ ਚੜ ਜਾਂਦੀ ਆ। ਉਹ ਜਿਉਂ ਸੌਂਦੀ ਘਰਾੜੇ ਮਾਰਦੇ, ਉਹ ਤਾਂ ਹੋਸ਼ ਨਹੀਂ ਦੀ ਆਪਣੇ ਆਪ ਦੀ। ਮੈਂ ਤਾਂ ਠਾਲ ਠਾਲ ਕੇ ਚਾਹ ਪਿਆਲਣੀ ਆ, ਰੋਟੀਆਂ ਖਵਾਲਣੀ ਆ, ਤੇ ਜੇ ਮੈਂ ਨਾ ਸਾਰਾ ਦਿਨ ਪੁੱਛਾਂ ਤੇ ਫੇਰ ਉਹ ਦਵਾਈ ਖਾਧੀ ਹੁੰਦੀ ਆ ਤੇ ਉਹਨੂੰ ਪਤਾ ਨਹੀਂ ਹੁੰਦਾ ਕਿੱਥੇ ਪਈ ਤੇ ਕਿੱਥੇ ਨਹੀਂ ਪਈ। ਉਹ ਤਾਂ ਕੁੜੀ ਦੋ ਵਾਰੀ ਗਈ ਮਿਲਣ।
ਮੇਰੀ ਗੱਲ ਸੁਣ, ਦਵਾਈ ਮਾਤਾ ਰੋਜ਼ ਖਾਂਦੀ ਹੈ ਹੈਂ, ਠੀਕ ਹੈ ਨਾ? ਤੇ ਜਿਹੜੀ ਰੈਸਟ ਵਾਲੀ ਗੋਲੀ ਆ ਉਹ ਤੇ ਮਾਤਾ ਰਾਤ ਨੂੰ ਖਾਂਦੀ ਹੈ, ਦਿਨੇ ਥੋੜੀ ਖਾਂਦੀ ਹੈ ਹੈਂ।
ਉਹ ਬਾਬਾ ਨੀਂਦ ਆਈ ਜਾਂਦੀ ਬੰਦੇ ਨੂੰ।
ਬੁੱਧੂ ਨਾ ਕਿਹਨੂੰ ਹੋਰ ਕਿਹਨੂੰ ਬਣਾਵੀਂ ਵੱਡੀਏ ਚਾਤਰੇ।
ਹੁਣ ਨਾ ਕੈਮਰੇ ਨਹੀਂ ਲੱਗੇ, ਨਹੀਂ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਸੀਗਾ ਵੀ ਪ੍ਰਭ ਮਿਲਣ ਗਈ ਹੈ ਕਿ ਨਹੀਂ ਮਿਲਣ ਗਈ। ਉਹ ਦੋ ਵਾਰੀ ਗਈ ਹੈ ਮਿਲਣ, ਪਰ ਫਿਰ ਮੁੜ ਆਉਂਦੀ ਰਹੀ ਵੀ ਚੱਲ ਸੁੱਤੀ ਹੈ ਵਿਚਾਰੀ ਤੇ ਕੀ ਠਾਲਣਾ ਵਾ।
ਬੀਬੀ ਏਡੀ ਨਿਆਣੀ ਨੀ ਗੀ, ਠੀਕ ਆ? ਸਭ ਗੱਲਾਂ ਜਾਣਦੀ ਆ, ਸਾਡੇ ਨਾਲੋਂ ਦੂਣੀ ਤੀਣੀ ਉਮਰ ਦੀ ਆ।
ਤੇ ਕੀ ਮਾੜਾ ਕਰਤਾ ਮੇਰੀ ਭੈਣ ਨੇ ਜੇ ਆਈ ਗਈ 2 ਘੰਟੇ ਦੇ?
ਕੀ ਮਾੜਾ ਕਰਤਾ ਇੱਥੇ। ਮੇਰੀ ਸੁਣ ਲੈ ਗੱਲ, ਨਾ ਮੈਨੂੰ ਉੱਥੇ ਜਾਣ ਵੱਲੋਂ ਕਹੀ, ਤੇ ਜੇ ਉਹ ਇੱਥੇ ਆ ਗਈ ਨਾ ਤੇ ਮੈਂ ਵੀ ਨਹੀਂ ਪਾਉਣੀ, ਹੁਣ ਤੈਨੂੰ ਦੱਸਾਂ ਗੱਲ।
ਆਹ ਕਿੱਦਾਂ ਦੀ ਗੱਲ ਹੋਈ ਭਲਾ?
ਇਹ ਗੱਲ ਕਿਤਨਾ ਤੈਨੂੰ ਆਪੇ ਲੋ ਲੱਗ ਜਾਣੀ ਹੈ ਤੇ ਕਿਤਨਾ ਮੇਰੇ ਤੇ ਰੱਖੀ ਦੇ ਕਿਸੇ ਦੇ ਵਿੱਚ, ਠੀਕ ਹੈ ਨਾ? ਬਹੁਤੀ ਚਤਰੋਂ ਬਣੀ ਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਪਤਾ ਨਹੀਂ ਕੀ ਤੁਹਾਡੇ ਸਿਰ ਤੇ ਸਵਾਰ ਹੋਇਆ ਵਾ, ਬਿਨਾਂ ਵਜ੍ਹਾ ਤੋਂ ਗਾਲਾਂ ਕੱਢੀ ਜਾਂਦੇ ਮੈਨੂੰ, ਬਿਨਾਂ ਵਜ੍ਹਾ ਤੋਂ ਗੁੱਸੇ ਹੋਈ ਜਾਂਦੇ।
ਉਹ ਯਾਰ ਸਭ ਕੋ ਲੱਭਣ ਡਿਆ ਮੈਨੂੰ ਵੀ, ਮੈਂ ਅੰਨਾ ਥੋੜਾ ਵਾ ਹੈ ਤੇ ਜਾਂ ਅੱਖੀਆਂ ਕਿਤੇ ਮੈਂ ਧਾਰੀਆਂ ਦਿੱਤੀਆਂ ਵਾ।
ਸਾਰਾ ਕਸੂਰ ਹੀ ਤੁਹਾਡੀ ਮਾਂ ਦਾ ਵਾ, ਜਿਹੜੀ ਤੁਹਾਡੇ ਕੰਨ ਭਰਦੀ ਰਹਿੰਦੀ ਦਿਨ ਰਾਤ।
ਕੰਨ ਭਰਦੀ, ਉਹਦੇ ਤੇ ਗੱਲ ਹੀ ਕੋਈ ਨਹੀਂ ਕੀਤੀ।
ਅਜੇ ਤੇ ਮੈਂ ਰੋਟੀ ਪਾਣੀ ਸਾਰਾ ਦਿਨ ਮੰਜੀ ਤੇ ਦਿੰਦੀ ਰਹਿੰਦੀ ਆ, ਜੇ ਕੋਈ ਹੋਰ ਹੁੰਦਾ ਨਾ ਤੇ ਪੁੱਛਦਾ ਨਾ।
ਉਹ ਮੈਨੂੰ ਪਤਾ ਜਿਹੜਾ ਤੂੰ ਰੋਟੀ ਪੈਂਦਾ ਨਹੀਂ, ਮੈਨੂੰ ਸਾਰਾ ਪਤਾ, ਠੀਕ ਨਹੀਂ? ਐਵੇਂ ਨਾ ਬਹੁਤੇ ਤਾਂ ਚੰਬਣ ਵਾਲੀਆਂ ਗੱਲਾਂ ਨਾ ਕਰਿਆ ਕਰ। ਕਰਦੀ ਕੀ ਫਿਰਦੀ ਆ। ਤੇ ਮੇਰੀ ਇੱਕ ਗੱਲ ਹੋਰ ਸੁਣ ਲਾ, ਜੇ ਉਹ ਕੱਲ ਨੂੰ ਇੱਥੇ ਕਿਤੇ ਆ ਗਏ ਤੇ ਮੈਂ ਨਹੀਂ ਉਹ ਕਿਹਨੂੰ ਕੋਣ, ਸਮਝੀ ਗੱਲ? ਮੇਰੀ ਮਾਂ ਐਡੀ ਵਾਧੂ ਨੀ ਗੀ, ਠੀਕ ਆ? ਜੇ ਮਾਂ ਮੇਰੀ ਇੱਥੇ ਹੀ ਉਹਦੇ ਕਰਕੇ ਮੈਂ ਆਇਆ, ਉਹਦੇ ਕਰਕੇ ਤੂੰ ਇੱਥੇ ਆਈ, ਠੀਕ ਆ? ਉਹ ਨਾ ਥੋੜਾ ਬਹੁਤਾ ਸ਼ਰਮ ਨੂੰ ਹੱਥ ਮਾਰਿਆ ਕਰ, ਸਿਆਣੀ ਬੈਣੀ ਹੋ ਗਈ, ਨਿਆਣੇ ਵਿਆਹੁਣ ਵਾਲੇ ਹੋ ਗਏ ਤੇਰੇ, ਤੈਨੂੰ ਅਕਲ ਨਾ ਆਈ। ਕਰਦੀ ਕੀ ਫਿਰਦੀ ਵੇਖ, ਬੈਠੀ ਵੇਖ ਕਿਸ ਤਰ੍ਹਾਂ ਵਾ।
ਇਹ ਸਾਰੇ ਪੁਆੜੇ ਮਾਤਾ ਦੇ ਆ, ਉਹਨੇ ਕੰਨ ਭਰੇ ਆ ਤੇ ਘਰ 'ਚ ਕਲੇਸ਼ ਕਰਾਇਆ ਵਾ। ਮੇਰਾ ਤਾਂ ਇਰਾਦਾ ਇੱਕ ਵਾਰੀ ਖਬਰ ਮਾਤਾ ਦੀ ਵੀ ਲੈ ਹੀ ਲਵਾਂ। ਤੂੰ ਚਾਹੁੰਦੀ ਕੀ ਆ? ਇੱਕ ਤਾਂ ਤੂੰ ਮੰਜੇ ਤੇ ਬਹਿ ਰਹਿੰਦੀ ਸਾਰਾ ਦਿਨ, ਤੇ ਉੱਤੋਂ ਤੂੰ ਡੈ ਪੈਂਦੀ ਮੇਰੇ ਸਿਰ ਦੇ ਵਾਲਾਂ ਨੂੰ ਪੈਣ। ਕੋਈ ਨਹੀਂ ਮਾਤਾ, ਤੇਰੀ ਤੇ ਖਬਰ ਅੱਜ ਮੈਂ ਲੈਣੀ ਆ ਨਾ। ਚੱਲ ਹਾਂ ਜਰਾ।
ਮੇਰੀ ਗੱਲ ਸੁਣੋ, ਉਹ ਤੁਹਾਡੀ ਬਾਹਰ ਤੱਕ ਆਵਾਜ਼ ਨਹੀਂ, ਕੀ ਗੱਲ ਹੋ ਗਈ ਅੰਦਰ?
ਤੂੰ ਵੀ ਆ ਜਾ ਹੁਣ, ਤੂੰ ਵੀ ਸੁਣ ਲਾ।
ਹੈਂ?
ਨਹੀਂ, ਮੈਨੂੰ ਇੱਕ ਗੱਲ ਦੱਸ ਵੀ ਸਵੇਰ ਦਾ ਤੂੰ ਕਿੱਥੇ ਗਿਆ ਵਾਂ? ਹੁਣ ਤੈਨੂੰ ਚੇਤਾ ਆ ਗਿਆ ਵਾ?
ਉਹ ਮੈਂ ਮੁੰਡੇ ਨਾਲ ਸ਼ਹਿਰ ਗਿਆ ਸੀਗਾ ਤੇ ਬਾਹਰ ਉੱਤੇ ਬਾਹਰ ਤੱਕ ਆਵਾਜ਼ ਆਉਂਦੀ ਆ। ਕਹਿੰਦਾ ਅੰਦਰ ਵੇਖਿਆ ਕੀ ਗੱਲ ਹੋ ਗਈ, ਤੁਸੀਂ ਮੇਰੀ ਬੇਇੱਜ਼ਤੀ ਕਰਾਤੀ ਬਾਹਰ।
ਬੇਇੱਜ਼ਤੀ ਕਰਾਤੀ ਤੇਰੀ? ਆਪਣੇ ਪਿਓ ਨੂੰ ਪੁੱਛ ਜਿਹੜਾ ਬੇਇੱਜ਼ਤੀ ਕਰਦਾ ਫਿਰਦਾ ਵਾ। ਜੇ ਨਹੀਂ, ਜੇ ਅੱਜ ਤੇਰੀ ਮਾਸੀ ਆ ਹੀ ਗਈ ਆ, ਤੇਰੇ ਚ ਏਡੀ ਤੰਗੀ ਹੋਣ ਵਾਲੀ ਕਿਹੜੀ ਗੱਲ ਵਾ?
ਤੁਸੀਂ ਕੋਈ ਕੰਮ ਉਹੋ ਜਿਹਾ ਕੀਤਾ ਹੋਣਾ ਨਾ, ਤਾਂ ਕਰਕੇ ਡੇ ਹੋਣੇ ਬੋਲਣ।
ਉਹ ਕੰਮ ਕੋਈ ਨਹੀਂ ਕੀਤਾ ਪੁੱਤ, ਉਹ ਵਿਚਾਰੀ ਦੋ ਵਾਰੀ ਗਈ ਏ ਮਿਲਣ ਤੇਰੀ ਦਾਦੀ ਨੂੰ, ਤੇ ਤੇਰੀ ਦਾਦੀ ਅੱਗੋਂ ਸੁੱਤੀ ਸੀਗੀ ਤੇ ਉਹ ਫਿਰ ਵੇਖ ਕੇ ਮੁੜ ਆਈ।
ਅੱਛਾ, ਮੰਮੀ ਹਾਂ ਬਹਾਨੇ ਲਾਇਆ ਕਰ, ਠੀਕ ਆ ਨਾ? ਇਹ ਪੁਰਾਣੇ ਹੋ ਗਏ ਆ ਵੀ ਦਾਦੀ ਸੁੱਤੀ ਸੀ ਕੀ ਸੀ। ਬੰਦੇ ਨੂੰ ਜਾ ਕੇ ਕੁਆਇਆ ਬੁਲਾਇਆ ਤੇ ਬੰਦਾ ਉੱਠਦਾ ਨਹੀਂ ਉਸੇ ਵੇਲੇ, ਹੱਦ ਹੋ ਗਈ ਆ।
ਉਹਨੇ ਤੇ ਇਹ ਸੋਚਿਆ ਵੀ ਠੀਕ ਨੀ ਗੀ ਤੇ ਚੱਲ ਸੁੱਤੀ ਰੈਸਟ ਕਰਨ ਡਈ ਆ। ਤੁਸੀਂ ਤੇ ਨਾ ਅਗਲੇ ਬੰਦੇ ਨੂੰ ਸ਼ਦਾਈ ਸਮਝਦੇ ਜੇ।
ਏ ਮੰਮੀ, ਇਹ ਸਭ ਤੇਰੀਆਂ ਸਕੀਮਾਂ ਵਾ, ਠੀਕ ਆ ਨਾ?
ਵੇ ਮੇਰੀਆਂ ਕਾਹਦੀਆਂ ਸਕੀਮਾਂ ਵਾ?
ਆ ਤੇ ਮਾਸੀ ਕਿੱਥੇ ਆਈ ਆ?
ਮਾਸੀ ਆਈ ਸੀ ਵਿਚਾਰੀ, ਚਾਹ ਪੀ ਕੇ ਆਪਣੇ ਘਰ ਨੂੰ ਚਲ ਗਈ, ਉਹਦੇ ਨਿਆਣਿਆਂ ਸਕੂਲੋਂ ਆ ਜਾਣਾ ਸੀਗਾ।
ਐਡੀ ਕਾਹਲੀ ਕਾਹਦੀ ਸੀ ਜਾਣ ਦੀ, ਮਿਲ ਜਾਂਦੇ ਸਾਰਿਆਂ ਨੂੰ ਫਿਰ।
ਵੇ ਜੋ 2 ਘੰਟੇ ਆਈ ਆ ਤਾਂ ਤਾਂ ਨਹੀਂ ਬਰਦਾਸ਼ਤ ਹੋਣ ਡਈ, ਤੇ ਜੇ ਕਿਤੇ ਸ਼ਾਮਾਂ ਤੱਕ ਰਹਿ ਜਾਂਦੀ ਫਿਰ ਪਤਾ ਨਹੀਂ ਕੀ ਬਣਨਾ ਸੀ ਸਾਡੇ ਘਰ ਦਾ। ਜਦੋਂ ਤੁਹਾਡੀ ਆਪਣੀ ਭੂਆ ਆਉਂਦੀ ਆ, ਉਦੋਂ ਤਾਂ ਬੜਾ ਸਿਰ ਤੇ ਬਿਠਾਲਦੇ ਜੇ ਉਹਨੂੰ, ਕਦੀ ਆਹ ਕਰੋ ਤੇ ਕਦੀ ਆਹ ਕਰੋ, ਅੱਗੇ ਪਿੱਛੇ ਫਿਰਦੇ ਜੇ। ਤੇ ਅੱਜ ਜੇ ਮੇਰੀ ਭੈਣ ਆ ਗਈ ਤੇ ਬੜੀ ਤੰਗੀ ਹੋਈ ਆ।
ਤੇ ਜੇ ਰਾਤ ਤੇ ਮਾਸੀ ਰਾਤ ਰਹਿੰਦੀ ਤੇ ਸਿਰ ਤੇ ਬਿਠਾ ਕੇ ਲੈਣਾ ਸੀ, ਅਸੀਂ ਕਿਹੜਾ ਕਦੇ ਛੱਡ ਹੋਣੀ ਚੁੱਕ ਕੇ, ਹੱਦ ਹੋ ਗਈ ਉਹੀ ਗੱਲ ਫਿਰ।
ਜਾ ਤੂੰ ਆਪਣਾ ਕੰਮ ਕਰ, ਸਿਆਣਾ ਨਾ ਬਣ ਬਹੁਤਾ।
ਉਹ ਚੰਗਾ ਬਾਬਾ।
ਪਿਓ ਤੇ ਪਿਓ ਆ, ਜਵਾਕ ਨਹੀਂ ਮਾਣ ਹੈ, ਇਹ ਆਣ ਕੇ ਆਪਣੀ ਮਾਂ ਨੂੰ ਮੱਤਾਂ ਦੇਣ ਡਏ ਆ। ਪਤਾ ਨਹੀਂ ਕੀ ਖਵਾ ਲਿਆ ਭੂਆ ਨੇ ਤੇ ਦਾਦੀ ਨੇ, ਜਿਹੜਾ ਉਹਨਾਂ ਦੀ ਬੋਲੀ ਬੋਲਦੇ ਰਹਿੰਦੇ ਸਾਰਾ ਦਿਨ। ਚੱਲ ਹਾਂ ਮਾਤਾ, ਤੈਨੂੰ ਤੇ ਮੈਂ ਦੂੰ ਦਿੰਨੀ ਅੱਜ।
ਨਾ ਮਾਤਾ, ਪੈ ਗਈ ਤੇਰੇ ਕਲੇਜੇ ਠੰਡ ਹੈ? ਪੜਾਤੀਆਂ ਹੀ ਪੱਟੀਆਂ ਆਪਣੇ ਪੁੱਤ ਨੂੰ। ਹੁਣ ਬੜੀ ਖੁਸ਼ ਵਾਂ ਹਨਾ ਵੀ ਮੇਰੀ ਬੇਇੱਜ਼ਤੀ ਬੜੀ ਹੋਈ ਆ।
ਬਸ ਮੈਂ ਤੇਰੀ ਧੀਏ ਕਾਹਦੀ ਬੇਇੱਜ਼ਤੀ ਕਰਾਈ ਆ? ਮੈਂ ਤੇ ਉਹਦੇ ਨਾਲ ਵਿਚਾਰੇ ਨਾਲ ਕੋਈ ਗੱਲ ਹੀ ਨਹੀਂ, ਹੁਣ ਤੇ ਮੈਨੂੰ ਰਾਜੀ ਬਾਜੀ ਪੁੱਛਿਆ ਆਣ ਕੇ ਵੀ ਮਾਤਾ ਕੀ ਹਾਲ ਆ ਤੇਰਾ, ਠੀਕ ਵਾ ਹੁਣ ਤੂੰ, ਦਵਾਈ ਖਾਧੀ ਆ, ਰੋਟੀ ਖਾਧੀ ਆ? ਮੈਂ ਕਿਹਾ ਪੁੱਤ ਖਾਧੀ ਆ, ਰੋਟੀ ਵੀ ਖਾਧੀ ਆ, ਮੈਂ ਚਾਹ ਵੀ ਪੀਤੀ ਆ ਤੇ ਦਵਾਈ ਵੀ ਮੈਂ ਖਾ ਲਈ ਆ, ਤੇ ਮੈਂ ਤੇ ਉਹਦੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਨਾ ਜਿੰਨੇ ਭੋਲੇ ਬਣਨ ਦੀ ਕੋਸ਼ਿਸ਼ ਕਰਦੇ ਜੇ ਨਾ, ਇੰਨੇ ਭੋਲੇ ਹੈ ਨਹੀਂ। ਪੰਪ ਚਾੜ ਕੇ ਨਾ ਚੰਗਾ ਆਪਣੇ ਮੁੰਡੇ ਨੂੰ ਮੇਰੇ ਦਿਵਾਲੇ ਕਰਾ ਕੇ, ਤੇ ਹੁਣ ਮੈਂ ਤੇ ਕੁਛ ਕਿਹਾ ਹੀ ਨਹੀਂਗਾ। ਨਾ ਤੁਸੀਂ ਨਹੀਂ ਕਿਹਾ ਤੇ ਕਿੰਨੇ ਕਿਹਾ ਫਿਰ?
ਉਹ ਨਿਆਣਾ ਨੀ ਗਾ, ਉਹਨੂੰ ਸਭ ਕੁਝ ਪੁੱਤ ਪਤਾ ਵਾ ਆਪਣੇ ਘਰ ਦਾ। ਪਤਾ ਨਹੀਂ ਹੁੰਦਾ ਵੀ ਸਾਡੇ ਘਰ ਦੇ ਜੀ ਕਿੱਦਾਂ ਦੇ ਨੇ?
ਆਹੋ, ਉਹਨੇ ਮੇਰੇ ਤੇ ਕੈਮਰਾ ਚਲਾਇਆ ਵਾ ਵੀ ਵੇਂਦਾ ਰਹਿੰਦਾ ਸਾਰਾ ਦਿਨ ਮੈਨੂੰ ਵੀ ਕੀ ਕਰਦੀ ਹੈ ਤੇ ਕੀ ਨਹੀਂ ਕਰਦੀ।
ਬਸ ਬੰਦੇ ਨੂੰ ਜਨਾਨੀ ਦਾ ਪਤਾ ਨਹੀਂ ਹੁੰਦਾ ਮੇਰੀ ਜਨਾਨੀ ਕਿੱਦਾਂ ਦੀ ਆ, ਕਿੱਦਾਂ ਦਾ ਸੁਭਾਅ ਵਾ?
ਨਾ ਮੈਂ ਤਾਂ ਬਹੁਤੀ ਮਾੜੀ ਆ, ਮੇਰਾ ਸੁਭਾਅ ਤਾਂ ਬਹੁਤਾ ਹੀ ਮਾੜਾ, ਤਾਂ ਹੀ ਤਾਂ ਤੁਹਾਨੂੰ ਮੰਜੀ ਤੇ ਸਾਰਾ ਦਿਨ ਲੰਗਰ ਦਿੰਦੀ ਰਹਿੰਦੀ ਆ।
ਨਹੀਂ ਤੇ ਗੱਲ ਸੁਣ, ਜੇ ਤੇਰੀ ਭੈਣ ਆਈ ਤੇ ਮੈਨੂੰ ਸੱਤ ਕੁ ਸੱਤ ਕਰ ਲੈਂਦੀ, ਤੇ ਉਹ ਕਿਤੇ ਲਿੱਸੀ ਹੋ ਚੱਲੀ ਹੈਂ?
ਨਹੀਂ, ਉਹ ਬੜੀ ਪਾਣ ਚੜੀ ਹੈ ਭੈਣ ਵਾਲੀ। ਭੈਣ ਤੇ ਵਿਚਾਰੀ ਦੋ ਵਾਰੀ ਆਈ ਕਮਰੇ ਦੇ ਵਿੱਚ, ਤੁਸੀਂ ਤੇ ਕਿਤੇ ਲੰਮੀਆਂ ਤਾਣ ਕੇ ਸੁੱਤੇ ਸੀਗੇ।
ਮੈਂ ਤੇ ਸੁੱਤੀ ਨਹੀਂ, ਮੈਂ ਤੇ ਬੈਠੀ ਹਾਂ, ਮੈਂ ਤੇ ਵਹਿੰਦੀ ਰਹੀ ਹਾਂ ਸਭ ਕੁਛ, ਮੈਂ ਨਹੀਂ ਸੁੱਤੀ, ਐਵੇਂ ਝੂਠ ਨਾ ਬੋਲੀ ਜਾ ਹੁਣ ਤੂੰ।
ਲੈ ਦੱਸ, ਹਾਹਾ ਹੀ ਪੰਪ ਚਾੜਿਆ ਨਾ ਆਪਣੇ ਮੁੰਡੇ ਨੂੰ, ਮੇਰੀ ਭੈਣ ਮੈਨੂੰ ਬੁਲਾ ਕੇ ਨਹੀਂ ਗਈ, ਤੇ ਉਹ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਿਆ ਵਾ, ਉਹ ਤਾਂ ਮੈਨੂੰ ਜੀਣ ਨਹੀਂ ਦੇਣ ਡਿਆ ਹੁਣ।
ਨਹੀਂ ਤੇ ਉਹ ਤੇ ਫਿਰ ਮੈਂ ਗੱਲ ਉਹਨੇ ਦੱਸਣੀ ਸੀ ਵੀ ਮਾਤਾ ਕੋਈ ਪ੍ਰਾਹੁਣਾ ਆਇਆ ਸੀ। ਮੈਂ ਕਿਹਾ ਆਈ ਸੀ, ਭੈਣ ਉਹਦੀ ਆਈ ਸੀ, ਭਣਵਈਆ ਆਇਆ ਸੀ, ਤੇ ਮੈਂ ਕਿਹਾ ਇੱਥੇ ਬੈਠੇ ਬੈਠੇ ਰਹੇ, ਫਿਰਦੇ ਤੁਰਦੇ ਰਹੇ, ਚਾਹ ਪਾਣੀ ਬਣਾਇਆ, ਪਕੌੜੇ ਪਕਾੜੇ ਕੱਢੇ, ਖਵਾਲੇ ਪਿਆਲੇ, ਤੇ ਮੈਂ ਕਿਹਾ ਮੈਨੂੰ ਤਾਂ ਕਿਸੇ ਨੇ ਖਵਾਇਆ ਹੀ ਨਹੀਂ।
ਲੈ ਨਾ ਪਕੌੜੇ ਕਦੋਂ ਕੱਢੇ ਸੀ ਮੈਂ? ਝੂਠ ਹੀ ਬੋਲਤਾ।
ਕੱਢੇ ਹੀ ਕੱਢੇ। ਕੱਢੇ ਹੀ ਕੱਢੇ, ਕਿਉਂ ਨਹੀਂ? ਤੂੰ ਮੈਨੂੰ ਵਾਸ਼ਨਾ ਨਹੀਂ ਆਉਂਦੀ?
ਨਾ ਵੇਖੇ ਸੀਗੇ, ਮੈਂ ਸਬਜ਼ੀਆਂ ਤੜਕਾ ਲਾਇਆ ਸੀ, ਪਕੌੜੇ ਪਕਾੜੇ ਨਹੀਂ ਕੱਢੇ ਮੈਂ।
ਸਬਜ਼ੀ ਦਾ ਤੜਕਾ ਹੋਰ ਹੁੰਦਾ, ਪਕੌੜਿਆਂ ਦੀ ਵਾਸ਼ਨਾ ਹੋਰ ਹੁੰਦੀ ਆ। ਮੈਂ ਕਿਹੜਾ ਸਾਰੀ ਉਮਰ ਕੰਮ ਨਹੀਂ ਕੀਤਾ, ਤੂੰ ਮੈਨੂੰ ਅੱਜ ਲੱਗੀਆਂ ਨਵੀਆਂ ਜਾਚਾਂ ਦੱਸਣ, ਮੈਨੂੰ ਸਾਰਾ ਹੀ ਪਤਾ ਵਾ।
ਅਜੇ ਤੇ ਮੰਜੀ ਤੇ ਆ ਤੇ ਤਾਂ ਆ ਹਾਲ ਵਾ ਹੈ। ਹੁਣ ਮੇਰੇ ਭੈਣ ਭਰਾ ਜਿਹੜੇ ਆ ਨਹੀਂ ਸਕਦੇ ਘਰ, ਕੀ ਗੱਲ ਉਹਨਾਂ ਨੇ ਆਉਣਾ ਨਹੀਂ ਮੇਰੇ ਕੋਲ?
ਆਉਣ ਜੀ ਸਦਕੇ ਆਉਣ, ਮੈਂ ਇਹ ਨਹੀਂ ਆਂਦੀ ਤੇਰੇ ਭੈਣ ਭਰਾ ਨਾ ਆਉਣ। ਤੇ ਜਦੋਂ ਨਨਾਣ ਆਈ ਸੀ ਉਦੋਂ ਨਾ ਤੈਨੂੰ ਕੋਈ ਤੇਲ ਲੱਭਾ ਤੇ ਵੇਸਣ ਲੱਭਾ, ਭੈਣ ਦੀ ਵਾਰੀ ਕਿੱਦਾਂ ਲੱਭ ਪਿਆ?
ਉਹ ਤਾਂ ਮੈਨੂੰ ਪਤਾ ਹੀ ਆ ਵੀ ਮੇਰੀ ਭੈਣ ਨਾਲ ਨਾ ਤੁਹਾਨੂੰ ਬੜੀ ਤੰਗੀ ਹੋਈ ਆ, ਠੀਕ ਆ ਨਾ? ਤੁਸੀਂ ਇਹ ਚਾਹੁੰਦੇ ਜੇ ਵੀ ਇਹਦਾ ਕੋਈ ਭੈਣ ਭਰਾ ਨਾ ਆਵੇ, ਬਸ ਮੇਰੀ ਕੁੜੀ ਆਵੇ, ਉਹੋ ਹੀ ਪ੍ਰਧਾਨ ਬਣੇ ਘਰ 'ਚ, ਜੋ ਕਰੇ ਉਹੋ ਹੀ ਕਰੇ ਆਣ ਕੇ, ਹਨਾ? ਤੇ ਉਹ ਕੰਮ ਮੈਂ ਨਹੀਂ ਚੱਲਣ ਦੇਣੇ। ਬਥੇਰਾ ਕੁਝ ਚਲਾ ਲਿਆ ਵਾ।
ਲੈ ਕੀ ਚਲਾ ਲਿਆ ਬਥੇਰਾ ਕੁਛ ਉਹਨੇ?
ਹੈ?
ਉਹਨੇ ਕੀ ਕਰਤਾ?
ਬਥੇਰੀਆਂ ਮਰਜ਼ੀਆਂ ਕਰਦੀ ਰਹੀ ਆ, ਆਪਣੇ ਚਾਰ ਚਾਰ ਸੂਟ ਤੇ ਮੇਰੇ ਵਰਗੀ ਦਾ ਇੱਕ ਲਿਆ ਕੇ ਦੇਣਾ, ਮਾਵਾਂ ਧੀਆਂ ਚੱਲ ਜਾਣਾ ਸ਼ਹਿਰ ਨੂੰ। ਮਹਾਂ ਤੇ ਬਖਤਾਰੀ ਹੁਣ ਮੇਰੇ ਹੱਥ 'ਚ ਆਈ ਆ, ਹੁਣ ਮੈਂ ਦੱਸੂਗੀ।
ਹਾਂ, ਹੁਣ ਤੇ ਤੇਰੇ ਹੱਥ 'ਚ ਆਈ ਆ ਤੇ ਹੁਣ ਤੂੰ ਏਦਾਂ ਕਰਨੀ ਆ ਵੀ ਮੈਂ ਹੁਣ ਆਪਣੀ ਮਰਜ਼ੀ ਕਰਾਂ, ਜਿੱਦਾਂ ਜੀ ਕਰੇ ਕਰਾਂ, ਕਿਸੇ ਨੂੰ ਪੁੱਛਾਂ ਨਾ ਪੁੱਛਾਂ, ਕੋਈ ਕਿਸੇ ਨੂੰ ਦਵਾਂ ਚੀਜ਼ ਖਾਣ ਨੂੰ ਨਾ ਦਵਾਂ, ਇਹ ਕੋਈ ਕੰਮ ਥੋੜਾ ਵਾ? ਕੋਈ ਅਕਲ ਦਾ ਕੰਮ ਕਰਨਾ ਚਾਹੀਦਾ।
ਹੂੰ
ਫਿਰ ਵੀ ਧੀਆਂ ਜਿਹੜੀਆਂ ਉਹ ਵੀ ਘਰ ਦੀਆਂ ਧਿਰਾਂ ਹੁੰਦੀਆਂ ਨੇ, ਉਹਨਾਂ ਦਾ ਵੀ ਘਰ 'ਚ ਹੱਕ ਹੁੰਦਾ ਵਾ।
ਪਰ ਧੀਆਂ ਜਦੋਂ ਆਪਣੇ ਘਰ ਰਾਜ ਕਰਦੀਆਂ ਵਾ ਨਾ, ਤੇ ਅਗਲੇ ਦੇ ਘਰ ਆਣ ਕੇ ਜ਼ਬਾਨਾਂ ਨਹੀਂ ਚਲਾਉਣੀਆਂ ਚਾਹੀਦੀਆਂ। ਜੇ ਇੱਜ਼ਤ ਕਰਾਉਣੀ ਆ ਨਾ, ਜ਼ਬਾਨ ਆਪਣੀ ਮੂੰਹ 'ਚ ਰੱਖਣੀ ਚਾਹੀਦੀ ਹੈ, ਠੀਕ ਵਾ ਨਾ?
ਚਲੋ ਠੀਕ ਵਾ ਭੈਣ, ਤੇਰੀ ਜਿੱਦਾਂ ਤੂੰ ਕਹਿੰਦੀ ਉਦਾਂ ਹੀ ਠੀਕ ਵਾ। ਤੂੰ ਮੰਨਣਾ ਥੋੜਾ ਵਾ, ਜੋ ਮਰਜ਼ੀ ਤੂੰ ਕੋਈ ਕੋਈ ਗੱਲ ਕਰਦੇ ਨਾ, ਉਹ ਤੇ ਮੰਨਣੀ ਨਹੀਂ, ਜਿਹੜੀ ਆਪਣੀ ਆ ਨਾ ਉਹ ਹੀ ਚਲਾਉਣੀ ਆ।
ਤੇ ਆਹ ਜੋੜੇ ਹੱਥ, ਪੰਪ ਘੱਟ ਚੜਾਇਆ ਕਰੋ ਤੇ ਮੇਰੀ ਬੇਇੱਜ਼ਤੀ ਘੱਟ ਕਰਾਓ, ਠੀਕ ਆ ਨਾ? ਜਿੰਨੀ ਮੇਰੀ ਬੇਇੱਜ਼ਤੀ ਹੋਊ ਨਾ, ਓਨੀ ਤੰਗੀ ਤੁਹਾਨੂੰ ਮਿਲੂ ਕੱਲ ਨੂੰ ਫਿਰ।
ਹਾਂ, ਦੇਈ ਜਾ ਤੰਗੀ ਤੂੰ, ਕੋਈ ਗੱਲ ਨਹੀਂ, ਕਿੰਨੀ ਕੁ ਤੰਗੀ ਦੇਂਗੀ। ਮੈਂ ਮੰਜੀ ਤੇ ਨਹੀਂ ਬਹਿ ਰਹਿਣਾ, ਮੈਨੂੰ ਵੀ ਮਹਾਰਾਜ ਨੇ ਠੀਕ ਕਰ ਹੀ ਦੇਣਾ ਵਾ। ਕੋਈ ਗੱਲ ਨਹੀਂ, ਦੁੱਖ ਸੁੱਖ ਸਰੀਰਾਂ ਨਾਲ ਹੀ ਹੁੰਦੇ ਆ, ਪਾਣੀ 'ਚ ਨਹੀਂ ਕਿਸੇ ਦੀ ਬੱਧੀ। ਕਰ ਲਾ ਤੂੰ ਜੋ ਕਰਨਾ ਵਾ, ਵੇਖੀ ਜਾਊਗੀ, ਮੇਰਾ ਪੁੱਤ ਚੰਗਾ ਵਾ।